ਮੈਂ ਚਾਹੁੰਦੀ ਹਾਂ ਕਿ ਜਿਹੜੇ ਵੀ transgender, ਉਹ ਆਪਣੀ ਇੱਕ ਅਲੱਗ ਤੋਂ ਪਹਿਚਾਣ ਬਣਾਵੇ, ਜਿੱਦਾਂ ਕਿ ਮੇਰੀ ਪਹਿਚਾਣ ਹੈ। ਮੈਨੂੰ ਹਰ ਕੋਈ ਮੋਹਣੀ mhant ਦੇ ਨਾਮ ਤੋਂ ਜਾਣਦਾ ਹੈ। ਇਹ ਨਹੀਂ ਜਾਣਦਾ ਕਿ ਮੈਂ ਕਿਹਦਾ ਚੇਲਾ, ਕੌਣ ਮੇਰਾ ਚੇਲਾ ਹੈ, ਮੈਂ ਕਿਹਦਾ ਚੇਲਾ, ਗੁਰੂ ਕਿੱਥੇ ਹੈ। ਆਪਣੀ ਇੱਕ ਪਹਿਚਾਣ ਬਣਾਈ ਹੈ। ਤਾਂ ਮੈਂ ਸਾਰਿਆਂ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਇੱਕ ਪਹਿਚਾਣ ਬਣਾਓ।
ਕਈ ਵਾਰੀ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਦੇ ਘਰੇ transgender ਜਿਹੜੇ ਜਨਮ ਲੈ ਲੈਂਦੇ ਨੇ, ਜਨਮ ਲੈਣ ਤੋਂ ਬਾਅਦ ਉਹ ਸਮਾਜ ਦੇ ਵਿੱਚ ਮੂੰਹ ਲੁਕਾਉਂਦੇ ਨੇ ਅਤੇ ਉਹਨਾਂ ਨੂੰ ਬੱਚਿਆਂ ਨੂੰ ਕਿਸੇ ਨਾ ਕਿਸੇ ਕੋਲ ਛੱਡ ਆਉਂਦੇ ਨੇ ਜਾਂ ਕੋਈ ਜਿਹੜੀ ਟੀਮ ਹੁੰਦੀ ਉਹ ਆ ਕੇ ਲੈ ਜਾਂਦੀ ਹੈ, ਤੁਹਾਡੀ ਜਿਹੜੀ ਟੀਮ ਹੁੰਦੀ ਹੈ। ਲੇਕਿਨ ਇਹਦੇ ਵਿੱਚ ਕਿੰਨਾ ਕੁ ਬਦਲਾਅ ਚਾਹੀਦਾ ਹੈਗਾ ਵੀ ਉਹ ਬੱਚੇ ਨੂੰ ਆਪਣੇ ਘਰੇ ਰੱਖ ਕੇ ਉਹਨੂੰ ਐਜੂਕੇਟ ਕੀਤਾ ਜਾਵੇ, ਅੱਗੇ ਵਾਸਤੇ ਉਹਦਾ ਫਿਊਚਰ ਬਰਾਈਟ ਕੀਤਾ ਜਾਵੇ?
ਦੇਖੋ ਜੀ, 2014 ਤੋਂ ਪਹਿਲਾਂ transgender ਦਾ ਕੋਈ ਵਜੂਦ ਨਹੀਂ ਸੀਗਾ, ਲੇਕਿਨ ਹੁਣ 2014 ਦੇ ਬਾਅਦ ਨਾਲਸਾ ਜੱਜਮੈਂਟ ਜਦੋਂ ਦਾ ਆਇਆ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਕੋਈ ਵੀ transgender, ਕਿੰਨਰ, mhant, ਕੋਈ ਵੀ ਜੋ ਆਪਣੇ ਸਰਨੇਮ ਤੋਂ ਹੈ, ਉਹ ਕਿਸੇ ਵੀ ਬੱਚੇ ਨੂੰ ਜ਼ਬਰਦਸਤੀ ਨਹੀਂ ਲੈ ਕੇ ਆ ਸਕਦਾ। ਹੁਣ ਅਗਰ ਬੱਚੇ ਦੇ ਮਾਂ-ਬਾਪ ਚਾਹਵੇ ਤਾਂ ਉਹਨੂੰ ਆਪਦੇ ਕੋਲੇ ਰੱਖ ਸਕਦੇ ਆ, ਉਹਨੂੰ ਪੜ੍ਹਾ ਸਕਦੇ ਆ, ਉਹਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਕੇ ਉਹਨੂੰ ਆਪਣੇ ਜੀਵਨ ਬਸਰ ਲਈ ਸਹਾਇਤਾ ਉਹਦੀ ਕਰ ਸਕਦੇ ਆ। ਹੁਣ ਨਹੀਂ ਲਿਆ ਸਕਦੇ। ਹੁਣ ਇਹ ਬਹੁਤ ਵੱਡਾ ਇੰਪਰੂਵਮੈਂਟ ਹੈਗਾ transgender ਕਮਿਊਨਿਟੀ ਵਾਸਤੇ। ਮੇਰੇ ਕੋਲ ਇੱਥੇ 25 transgender ਹੈਗੇ ਜਿਹੜੇ ਕਿ ਸ਼ੈਲਟਰ ਹੋਮ 'ਚ ਰਹਿੰਦੇ ਹੈ। ਉਹ ਕੋਈ ਸਿਲਾਈ ਕਰਦਾ ਹੈ, ਕੋਈ ਐਮਬੋਰੇਡਰੀ ਦਾ ਕੰਮ ਕਰਦਾ ਹੈ, ਕੋਈ ਇਹਦਾ ਕੰਪਿਊਟਰ ਦਾ ਸਿੱਖਦਾ ਪਿਆ ਹੈ। ਦੋ ਤਿੰਨ ਸਟੂਡੈਂਟ ਹੈ ਜਿਹੜੇ ਉਹ ਪੜ੍ਹਾਈ ਕਰਦੇ ਪਏ ਹੈ। ਅਤੇ ਮਤਲਬ ਮੈਂ ਚਾਹੁੰਦੀ ਹਾਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਅਤੇ ਇੱਕ ਇੱਜ਼ਤਦਾਰ ਜ਼ਿੰਦਗੀ, ਜਿੱਦਾਂ ਕਿ ਮੇਲ ਫੀਮੇਲ ਰਹਿੰਦੇ, ਉੱਦਾਂ ਹੀ transgender ਵੀ ਇਸ ਤਰ੍ਹਾਂ ਹੀ ਵਿਚਰਨ, ਕਿ ਉਹਨਾਂ ਕੋਲੋਂ ਇਹ ਐਵੇਂ ਨਾ ਕਵੇ ਕਿ ਇਹ ਮਤਲਬ ਇਹ transgender ਨਹੀਂ, ਇਹ ਫਲਾਨਾ ਅਫਸਰ ਜਾ ਰਿਹਾ, ਮਤਲਬ ਇੱਕ ਅਹੁਦਾ ਹੋਣਾ ਚਾਹੀਦਾ। ਫੋਰ ਦਾ ਐਗਜ਼ਾਮਪਲ, ਜਿੱਦਾਂ ਮੈਂ ਹੈਗੀ ਹਾਂ ਤਾਂ ਮੈਂ ਪੜ੍ਹੀ ਲਿਖੀ ਸੀ, ਤਾਂ ਹੀ ਤਾਂ ਮੈਂ ਪੜ੍ਹੀ ਹਾਂ ਅੱਗੇ। 13 ਸਾਲ ਦੀ ਉਮਰ 'ਚ ਮੈਂ ਘਰ ਛੱਡ ਦਿੱਤਾ ਸੀ ਅਤੇ ਹੁਣ ਮੈਂ ਜਿਹੜੇ ਮੁਕਾਮ 'ਤੇ ਹੈਗੀ ਹਾਂ, ਮੇਰੀ ਪੜ੍ਹਾਈ ਕਰਕੇ ਹੈਗੀ ਹਾਂ। ਅਗਰ ਐਜੂਕੇਸ਼ਨ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ। ਮਸਟ ਫੋਰ ਐਜੂਕੇਸ਼ਨ ਤਾਂ ਮਸਟ ਹੁੰਦੀ ਹੈ ਕਿ ਆਪਾਂ ਨੂੰ ਪਤਾ ਹੀ ਨਹੀਂ ਆਪਣੇ ਰਾਈਟ ਬਾਰੇ, ਆਪਾਂ ਕੀ ਚੀਜ਼ ਹੈ, ਆਪਾਂ ਨੂੰ ਕਿੱਥੋਂ ਕੀ ਮਿਲ ਸਕਦਾ ਹੈ, ਅਤੇ ਉਹਦੇ ਬਾਅਦ ਹੀ ਆਪਾਂ ਅੱਗੇ ਕੁਛ ਮੰਗਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਇੱਕ ਸਾਡਾ ਪ੍ਰੋਗਰਾਮ ਦੇਖ ਰਹੇ ਹੋਗੇ ਹੋ ਜਿਹਦੇ ਵਿੱਚ ਅਸੀਂ ਉਸ ਤਰ੍ਹਾਂ ਦੇ ਲੋਕਾਂ ਨੂੰ ਮਿਲਵਾਉਂਦੇ ਹਾਂ ਤੁਹਾਡੇ ਨਾਲ ਜਿਨ੍ਹਾਂ ਨੇ ਆਪਣੇ ਬਲਬੂਤੇ ਦੇ ਉੱਤੇ ਖੜ੍ਹੇ ਹੋ ਕੇ ਆਪਣੇ ਆਪ ਨੂੰ ਸਟੈਂਡ ਕੀਤਾ ਹੈਗਾ ਔਰ ਸਮਾਜ ਦੇ ਵਿੱਚ ਆਪਣਾ ਇੱਕ ਮੁਕਾਮ ਹਾਸਿਲ ਕਰਕੇ ਆਪਣੀ ਜਗ੍ਹਾ ਬਣਾਈ ਹੈਗੀ ਹੈ। ਇਸੇ ਵਿਸ਼ੇ ਦੇ ਵਿੱਚ ਮੇਰੇ ਨਾਲ ਜਿਹੜੇ ਗੱਲਬਾਤ ਕਰਨਗੇ ਲੁਧਿਆਣਾ ਤੋਂ ਹੈਗੇ ਨੇ ਮੋਹਣੀ mhant, ਜਿਹੜੇ ਬਹੁਤ ਹੀ ਮਸ਼ਹੂਰ ਨੇ। 2018 ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਸਮਾਜ ਸੇਵਾ ਦੇ ਵਿੱਚ ਤੇ ਅੱਜ ਦੇ ਡੇਟ ਦੇ ਵਿੱਚ ਇੱਕ ਨਾਮ ਹੈਗਾ ਔਰ transgender ਨੂੰ ਲੈ ਕੇ ਬਹੁਤ ਹੀ ਕੁਝ ਕਰ ਰਹੇ ਨੇ। Transgender ਦੀ ਜ਼ਿੰਦਗੀ ਦੇ ਵਾਸਤੇ ਹੀ ਇਹਨਾਂ ਨੇ ਬਹੁਤ ਲੜਾਈ ਕੀਤੀ ਹੈ ਔਰ ਉੱਪਰ ਤੱਕ ਲੜਾਈ ਕਰਨ ਤੋਂ ਬਾਅਦ ਉਹਨਾਂ ਦੇ ਹੱਕ ਦੇ ਵਾਸਤੇ ਖੜ੍ਹੇ ਨੇ। ਇਹਨਾਂ ਦੇ ਕੋਲ ਅਸੀਂ ਗੱਲਬਾਤ ਕਰਾਂਗੇ, ਤੁਸੀਂ ਦੇਖੋ।
ਨਮਸਕਾਰ ਜੀ। ਮੇਰੇ ਨਾਲ ਜਿਹੜੇ ਮੌਜੂਦ ਨੇ, ਇਹ ਇੱਕ transgender ਨੇ ਤੇ ਦੇਸ਼ ਦੇ ਵਿੱਚ ਤੁਸੀਂ ਦੇਖਦੇ ਹੋ ਵੀ transgender ਜਿਹੜੇ ਹੈਗੇ ਅਨਐਜੂਕੇਟ ਹੋਣ ਦੇ ਬਾਵਜੂਦ ਵੀ ਆਪਣਾ ਜਿਹੜਾ ਗੁਜ਼ਰ ਬਸਰ ਕਿਸ ਤਰ੍ਹਾਂ ਕਰਦੇ ਨੇ, ਲੇਕਿਨ ਐਜੂਕੇਸ਼ਨ ਦੇ ਨਾਲ ਔਰ ਐਜੂਕੇਟਿਡ ਹੋਣ ਦਾ ਕਿੰਨਾ ਕੁ ਫਾਇਦਾ ਹੁੰਦਾ ਹੈਗਾ, ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਲੁਧਿਆਣਾ ਤੋਂ ਮੋਹਣੀ mhant, ਜਿਹੜੇ ਬਹੁਤ ਮਸ਼ਹੂਰ ਨੇ। ਇਸ ਟਾਈਮ ਸਖੀ ਵਨ ਸਟਾਪ ਜਿਹੜਾ ਇੱਕ ਸਟੇਜ ਬਣਾਈ ਹੈ ਪੰਜਾਬ ਸਰਕਾਰ ਨੇ, ਉਹਦੇ ਵਿੱਚ ਵਰਕ ਕਰ ਰਹੇ ਨੇ। ਲੋਕਾਂ ਨੂੰ ਇਸ ਤਰ੍ਹਾਂ ਦੀ ਐਡਵਾਈਸ ਕਰਦੇ ਨੇ, ਕਈਆਂ ਦੇ ਟੁੱਟਦੇ ਘਰ ਵੀ ਇਹਨਾਂ ਨੇ ਬਚਾਏ ਨੇ ਤੇ 2018 ਤੋਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ। ਔਰ ਅਸੀਂ ਗੱਲ ਕਰਾਂਗੇ, ਮੋਹਣੀ ਜੀ, ਇੱਕ ਤਾਂ ਜਿਹੜਾ ਸਮਾਜ ਹੈਗਾ, ਸਮਾਜ ਨੂੰ ਸੰਭਾਲਣਾ, ਸਮਾਜ ਦੇ ਵਿੱਚ ਕੁਝ ਲੋਕ ਜਿਹੜੇ ਤੁਹਾਡੇ ਕੋਲ ਆ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨਾਲ ਤੁਹਾਡਾ ਡੀਲ ਹੁੰਦੀ ਹੈਗੀ ਹੈ? ਕਿਉਂਕਿ ਬਹੁਤ ਹੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈਗਾ ਇਹ।
ਦੇਖੋ ਜੀ, ਇਹ ਸਖੀ ਵਨ ਸਟਾਪ ਸੈਂਟਰ ਹੈ। ਇੱਥੇ ਅਸੀਂ ਪੰਜ ਤਰ੍ਹਾਂ ਦੀ ਫੈਸਿਲਿਟੀ ਹੈ। ਇਹ 2015 ਦੇ ਵਿੱਚ ਸਟੈਬਲਿਸ਼ ਕੀਤੇ ਗਈ ਸੀ ਪੂਰੇ ਇੰਡੀਆ ਦੇ ਵਿੱਚ ਦੇ ਹਰ ਡਿਸਟ੍ਰਿਕਟ ਲੈਵਲ 'ਤੇ। ਤੇ ਪੰਜ ਤਰ੍ਹਾਂ ਦੀ ਅਸੀਂ ਫੈਸਿਲਿਟੀ ਦਿੰਦੇ ਹਾਂ। ਇਹਦੇ ਵਿੱਚ ਇੱਕ ਤਾਂ ਮੈਡੀਕਲ ਇੱਥੇ ਇਹਨਾਂ ਦਾ ਹੁੰਦਾ ਹੈ, ਇੱਕ ਵਿਕਟਮ ਦਾ ਇੱਕ ਕਾਉਂਸਲਿੰਗ ਹੁੰਦੀ ਹੈ, 5 ਦਿਨਾਂ ਵਾਸਤੇ ਸ਼ੈਲਟਰ ਵੀ ਹੈ, ਲੀਗਲ ਐਡ ਵੀ ਅਸੀਂ ਦਿੰਦੇ ਹਾਂ, ਕਾਨੂੰਨੀ ਸਹਾਇਤਾ, ਪੁਲਿਸ ਹੈਲਪ ਵੀ ਦਿੰਦੇ ਹਾਂ, ਪੰਜ ਤਰ੍ਹਾਂ ਦੀ ਅਸੀਂ ਸੁਵਿਧਾ ਦਿੰਦੇ ਹਾਂ। ਤੇ ਕਾਫੀ ਲੋਕ ਇੱਦਾਂ ਦੇ ਆਉਂਦੇ ਆ ਜਿਹੜੇ ਕਿ ਜਿੱਦਾਂ ਕਿ ਮਾਰ ਕੁੱਟ ਦਾ ਕੇਸ ਹੋ ਗਿਆ, DV act ਹੋ ਗਿਆ ਔਰਤਾਂ ਨਾਲ ਥੋੜ੍ਹਾ ਜਿਹਾ, ਤੇ ਉਹਨਾਂ ਨੂੰ ਅਸੀਂ ਪੁਲਿਸ ਕੰਪਲੇਂਟ ਵੀ ਕਰਾਉਂਦੇ ਹਾਂ, ਉਹਨਾਂ ਦਾ ਮੈਡੀਕਲ ਵੀ ਕਰਾਉਂਦੇ ਹਾਂ ਤੇ ਉਹਨਾਂ ਨੂੰ ਜਿਹੜੀ ਪੁੱਗਦੀ ਸਹਾਇਤਾ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਦਿੰਦੇ ਹਾਂ ਉਹਨਾਂ ਨੂੰ ਅਸੀਂ।
ਇਹ ਤਾਂ ਗੱਲ ਹੋ ਗਈ ਸਮਾਜਿਕ ਤੌਰ ਦੇ ਉੱਤੇ। ਹੁਣ ਅਸੀਂ ਗੱਲ ਕਰਦੇ ਹਾਂ ਵੀ ਮੋਹਣੀ mhant ਜਿਹੜੇ ਹੈਗੇ ਨੇ, ਉਹ ਇੱਕ mhant ਸ਼ਬਦ ਜਿਹੜਾ ਹੈਗਾ ਉਹ ਕਿੱਥੋਂ ਜੁੜਿਆ, ਸ਼ੁਰੂਆਤ ਕਿਸ ਤਰ੍ਹਾਂ ਹੋਈ ਔਰ ਸ਼ੁਰੂਆਤੀ ਤੌਰ ਦੇ ਉੱਤੇ ਤੁਹਾਡੀ ਜਿਹੜੀ ਸ਼ੁਰੂਆਤ ਕਿਸ ਤਰ੍ਹਾਂ ਸੀ ਜੀਵਨੀ ਦੇ ਵਿੱਚ? ਕਿਉਂਕਿ ਸਾਨੂੰ ਜਿਹੜਾ ਪਤਾ ਲੱਗਿਆ ਤੁਸੀਂ PhD ਵੀ ਕੀਤੀ ਹੋਈ ਹੈ। PhD ਕਿਹਦੇ ਵਿੱਚ ਕੀਤੀ ਹੈਗੀ ਹੈ, ਉਹ ਦਰਸ਼ਕ ਜਿਹੜੇ ਹੈਗੇ ਦੇਖਣਾ ਚਾਹੁੰਦੇ ਨੇ।
ਮੇਰਾ ਨਾਮ ਮੋਹਣੀ mhant ਹੈ। ਵੈਸੇ ਮੇਰਾ ਨਾਮ ਮੋਹਨ ਹੈ। ਡਾਕੂਮੈਂਟਰੀ ਕਾਗਜ਼ਾਂ ਦੇ ਵਿੱਚ ਤਾਂ ਜਿੰਨਾ ਵੀ ਮੇਰੇ ਪੜ੍ਹਾਈ ਦੇ ਡਾਕੂਮੈਂਟ ਹੈ, ਉਹਦੇ ਵਿੱਚ ਮੋਹਨ ਨਾਮ ਹੈ ਮੇਰਾ, ਲੇਕਿਨ ਮੋਹਨ ਤੋਂ ਮੈਂ ਮੋਹਣੀ ਬਣ ਗਈ ਹਾਂ ਹੁਣ। ਤੇ mhant ਇੱਕ ਜਿਹੜਾ ਆਪਾਂ ਰਿਚੁਅਲ ਫੋਲੋ ਕਰਦੇ ਹਾਂ ਮਹੰਤਾਂ ਦਾ, ਤੇ ਉਹ ਮੈਂ ਆਪਣਾ ਸਰਨੇਮ ਅੱਗੇ mhant ਲਾਇਆ ਹੈ। ਤੇ ਹੁਣ ਮੈਨੂੰ ਲੋਕੀ ਮੋਹਣੀ mhant ਦੇ ਨਾਮ ਤੋਂ ਹੀ ਜਾਣਦੇ ਆ। ਮੈਂ 6 ਕਲਾਸ ਤੱਕ ਰੈਗੂਲਰ ਪੜ੍ਹੀ ਹੋਈ ਹਾਂ। ਉਹਦੇ ਬਾਅਦ ਮੇਰੀ ਜਿੰਨੀ ਵੀ ਪੜ੍ਹਾਈ ਹੈ, 10ਵੀਂ, 12ਵੀਂ, BA, MA, MSW, PhD, ਸਾਰੀ ਕੋਰਸਪੋਂਡੈਂਸ ਹੈ। ਔਰ ਮੈਂ ਇੱਕ 2012 ਦੇ ਵਿੱਚ ਇੱਕ ਫਾਊਂਡੇਸ਼ਨ ਵੀ ਰਜਿਸਟਰਡ ਕਰਵਾਈ ਹੈ, ਮਨਸਾ ਫਾਊਂਡੇਸ਼ਨ ਵੈਲਫੇਅਰ ਸੁਸਾਇਟੀ। ਉਹਦੇ ਵਿੱਚ ਮੇਰੇ ਤਿੰਨ ਚਾਰ ਪ੍ਰੋਗਰਾਮ ਚੱਲਦੇ ਆ ਜਿਹੜੇ ਉਹ ਵੀ ਸਿਰਫ ਮਹੰਤਾਂ ਦੇ ਉੱਤੇ, ਮਤਲਬ transgender ਕਮਿਊਨਿਟੀ 'ਤੇ ਹੀ ਚੱਲਦੇ ਪਏ ਆ। ਈਵਨ ਕਿ LGBT ਪੂਰੀ ਕਮਿਊਨਿਟੀ ਮੈਂ ਕਵਰ ਕਰ ਰਹੀ ਹਾਂ ਇਹਦੇ ਵਿੱਚ।
ਤਿੰਨ ਪ੍ਰੋਗਰਾਮ ਮੇਰੇ ਚੱਲਦੇ ਹੈ ਅੰਮ੍ਰਿਤਸਰ। ਇੱਥੇ TI ਹੈ ਜਿਹੜਾ ਅਸੀਂ HIV, STI ਔਰ ਸਿਫਲਿਸ ਵਗੈਰਾ ਦੇ ਟੈਸਟਾਂ ਕਰਾ ਕੇ ਬਿਮਾਰੀਆਂ ਤੋਂ ਇਹਨਾਂ ਨੂੰ ਜਾਗਰੂਕ ਕਰਦੇ ਹਾਂ। ਉਹਦੇ ਬਾਅਦ ਉੱਥੇ ਹੀ ਸਾਡਾ ਇੱਕ ਸਹਿਯੋਗ ਕਲੀਨਿਕ ਵੀ ਹੈ, ਉਹਦੇ ਵਿੱਚ ਡਾਕਟਰ, ਸਰਕਾਰੀ ਡਾਕਟਰ ਬੈਠਦੇ ਹੈ ਅਤੇ ਉਹਦੇ ਵਿੱਚ ਲੈਬ ਬਣੀ ਹੋਈ ਹੈ, ਲੈਬ ਟੈਕਨੀਸ਼ੀਅਨ ਸਾਰੇ ਉਹਦੇ ਵਿੱਚ ਹੀ ਹੈ, ਕਾਊਂਸਲਰ ਵੀ ਬਹਿੰਦੇ ਹੈ, ਸਾਰਾ ਮਤਲਬ ਸਿਸਟਮ ਉੱਥੇ ਹੈ ਜਿਹੜਾ ਕਮਿਊਨਿਟੀ ਦਾ ਪਰਸਨ ਸਾਡਾ ਕੋਈ ਹੋਸਪਿਟਲ ਨਾ ਜਾ ਕੇ, ਮਤਲਬ ਕਿ ਸਟਿਗਮਾ ਹੁੰਦਾ ਹੈ ਕਿ ਹੋਸਪਿਟਲ ਜਾਵਾਂਗੇ ਤਾਂ ਲੋਕ ਕੀ ਕਹਿਣਗੇ, ਅਤੇ ਅਸੀਂ ਉਹਨਾਂ ਦਾ ਉੱਥੇ ਹੀ ਸਾਡੀ ਕਲੀਨਿਕ ਦੇ ਵਿੱਚ ਹੀ ਉਹਨਾਂ ਦਾ ਟਰੀਟਮੈਂਟ ਕਰਦੇ ਹਾਂ। ਉੱਥੇ ਉਹਨਾਂ ਦੇ ਟੈਸਟ ਵਗੈਰਾ ਕਰਕੇ ਸਭ ਕੁਝ ਕਰਦੇ ਨੇ ਉਹਨਾਂ ਦਾ।
ਜਿਹੜਾ ਇਹ ਸਮਾਜ ਹੈਗਾ, transgender ਨੂੰ ਵਿੱਚ ਵਿਚਰਨਾ, ਆਪਣੇ ਆਪ ਨੂੰ ਪ੍ਰੈਜੈਂਟ ਕਰਨਾ ਬੜਾ ਔਖਾ ਹੁੰਦਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ transgender ਹੁੰਦੇ ਬਈ ਤੁਹਾਨੂੰ ਆਪਣੇ ਆਪ ਨੂੰ ਪ੍ਰੈਜੈਂਟ ਕਰਨ ਵਾਸਤੇ ਬੜਾ ਮੁਸ਼ੱਕਤ ਵੀ ਕਰਨੀ ਪਈ ਹੋਣੀ ਹੈ? ਔਰ ਲਾਸਟ ਟਾਈਮ ਤੁਸੀਂ ਮੈਨੂੰ ਮਿਲੇ ਸੀ ਕਿ ਤੁਸੀਂ ਕਿਹਾ ਸੀ ਵੀ ਅਸੀਂ DC office ਦੇ ਬਾਹਰ transgender ਵਾਸਤੇ ਇੱਕ ਵਾਸ਼ਰੂਮ ਦੀ ਵੀ ਰੈਡੀ ਕਰਾਵਾਂਗੇ, ਕਿੱਥੇ ਤੱਕ ਪਹੁੰਚੀਆਂ ਉਹ ਗੱਲਾਂ?
ਹਾਂ, ਬਾਥਰੂਮ DC office ਦੇ ਬਾਹਰ ਬਣ ਚੁੱਕਾ ਹੈ, ਲੇਕਿਨ ਉਹ ਮੈਂ ਥੋੜ੍ਹੇ ਦਿਨ ਪਹਿਲਾਂ ਗਈ ਸੀ ਅਤੇ ਸੀਟ ਹਾਲੇ ਰੱਖਣ ਵਾਲੀ ਬਾਕੀ ਸੀ, ਅਤੇ ਉਹ ਤਾਂ ਪ੍ਰੋਸੈਸ ਮੈਨੂੰ ਲੱਗਦਾ ਪੂਰਾ ਹੋ ਗਿਆ। ਨੰਬਰ 2, ਜਿੱਦਾਂ ਕਿ ਹੁਣ ਤੁਸੀਂ transgender ਵਾਸਤੇ ਕਹਿ ਰਹੇ ਹੋ ਕਿ ਵਿਚਰਨਾ ਹੋਵੇ ਤਾਂ transgender ਨੂੰ ਕਿੰਨਾ ਮੁਸ਼ਕਿਲ ਹੈ, ਅਤੇ ਇਸ ਵਾਸਤੇ ਮੈਂ ਸੈਂਟਰ ਗੌਰਮੈਂਟ ਦਾ ਇੱਕ ਆਪਣਾ ਸਮਾਈਲ ਪੋਰਟਲ ਕਰਕੇ ਹੈ ਮਿਨਿਸਟਰੀ ਦਾ ਪ੍ਰੋਗਰਾਮ, ਉਹਦੇ ਵਿੱਚ ਸ਼ੈਲਟਰ ਹੋਮ ਹੈ transgender ਵਾਸਤੇ, ਅਤੇ ਮੈਂ ਚਾਹੁੰਦੀ ਹਾਂ ਵੀ ਜਿੰਨੇ ਵੀ transgender ਉਹ ਵੀ ਆਪਣੇ ਮਨਸਾ ਫਾਊਂਡੇਸ਼ਨ ਵੱਲੋਂ ਹੀ ਇੱਥੇ ਹੀ ਚੱਲਦਾ ਪਿਆ ਨਿਊ ਸ਼ਕਤੀ ਵਿਹਾਰ ਦੇ ਵਿੱਚ ਹੈਬੋਵਾਲ। ਅਤੇ ਮੈਂ ਚਾਹੁੰਦੀ ਹਾਂ ਵੀ ਜਿੰਨੇ ਵੀ transgender ਜਿਹੜੇ ਕਿ ਆ ਮੰਗਦੇ ਹੈ ਬੱਸਾਂ, ਗੱਡੀਆਂ ਜਾਂ ਲਾਈਟਾਂ ਵਗੈਰਾ, ਅਤੇ ਇਹਨਾਂ ਨੂੰ ਮੰਗਣਾ ਛਡਵਾ ਕਰਕੇ ਅਤੇ ਇਹਨਾਂ ਨੂੰ ਸਿਰਫ ਆਪਣੀ ਸਕਿੱਲ ਡਿਵਲਪਮੈਂਟ ਕਰਨ ਦਾ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਆਪਣੀ ਇੱਜ਼ਤ ਦੀ ਜ਼ਿੰਦਗੀ ਜੀ ਸਕਣ। ਫੋਰ ਦਾ ਐਗਜ਼ਾਮਪਲ, ਜਿੱਦਾਂ ਮੈਂ ਹੈਗੀ ਹਾਂ ਤਾਂ ਮੈਂ ਪੜ੍ਹੀ ਲਿਖੀ ਸੀ, ਤਾਂ ਹੀ ਤਾਂ ਮੈਂ ਪੜ੍ਹੀ ਹਾਂ ਅੱਗੇ। 13 ਸਾਲ ਦੀ ਉਮਰ 'ਚ ਮੈਂ ਘਰ ਛੱਡ ਦਿੱਤਾ ਸੀ ਅਤੇ ਹੁਣ ਮੈਂ ਜਿਹੜੇ ਮੁਕਾਮ 'ਤੇ ਹੈਗੀ ਹਾਂ, ਮੇਰੀ ਪੜ੍ਹਾਈ ਕਰਕੇ ਹੈਗੀ ਹਾਂ। ਅਗਰ ਐਜੂਕੇਸ਼ਨ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ। ਮਸਟ ਫੋਰ ਐਜੂਕੇਸ਼ਨ ਤਾਂ ਮਸਟ ਹੁੰਦੀ ਹੈ ਕਿ ਆਪਾਂ ਨੂੰ ਪਤਾ ਹੀ ਨਹੀਂ ਆਪਣੇ ਰਾਈਟ ਬਾਰੇ, ਆਪਾਂ ਕੀ ਚੀਜ਼ ਹੈ, ਆਪਾਂ ਨੂੰ ਕਿੱਥੋਂ ਕੀ ਮਿਲ ਸਕਦਾ ਹੈ, ਅਤੇ ਉਹਦੇ ਬਾਅਦ ਹੀ ਆਪਾਂ ਅੱਗੇ ਕੁਛ ਮੰਗਣ ਦੀ ਕੋਸ਼ਿਸ਼ ਕਰਾਂਗੇ। ਅਤੇ ਮੈਂ ਹੁਣ ਜੇ ਮੇਰੇ ਕੋਲ ਇੱਥੇ 25 transgender ਹੈਗੇ ਜਿਹੜੇ ਕਿ ਸ਼ੈਲਟਰ ਹੋਮ 'ਚ ਰਹਿੰਦੇ ਹੈ। ਉਹ ਕੋਈ ਸਿਲਾਈ ਕਰਦਾ ਹੈ, ਕੋਈ ਐਮਬੋਰੇਡਰੀ ਦਾ ਕੰਮ ਕਰਦਾ ਹੈ, ਕੋਈ ਇਹਦਾ ਕੰਪਿਊਟਰ ਦਾ ਸਿੱਖਦਾ ਪਿਆ ਹੈ। ਦੋ ਤਿੰਨ ਸਟੂਡੈਂਟ ਹੈ ਜਿਹੜੇ ਉਹ ਪੜ੍ਹਾਈ ਕਰਦੇ ਪਏ ਹੈ। ਅਤੇ ਮਤਲਬ ਮੈਂ ਚਾਹੁੰਦੀ ਹਾਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਅਤੇ ਇੱਕ ਇੱਜ਼ਤਦਾਰ ਜ਼ਿੰਦਗੀ, ਜਿੱਦਾਂ ਕਿ ਮੇਲ ਫੀਮੇਲ ਰਹਿੰਦੇ, ਉੱਦਾਂ ਹੀ transgender ਵੀ ਇਸ ਤਰ੍ਹਾਂ ਹੀ ਵਿਚਰਨ, ਕਿ ਉਹਨਾਂ ਕੋਲੋਂ ਐਵੇਂ ਨਾ ਕਵੇ ਕਿ ਇਹ ਮਤਲਬ ਇਹ transgender ਨਹੀਂ, ਇਹ ਫਲਾਨਾ ਅਫਸਰ ਜਾ ਰਿਹਾ, ਮਤਲਬ ਇੱਕ ਅਹੁਦਾ ਹੋਣਾ ਚਾਹੀਦਾ ਬੰਦੇ ਕੋਲ।
ਇੱਕ ਲਾਸਟ ਟੂ ਲਾਸਟ ਈਅਰ ਇੱਕ ਮੂਵੀ ਆਈ ਸੀ, ਸੁਸ਼ਮਿਤਾ ਸੈਨ ਨੇ transgender ਦਾ ਰੋਲ ਕਰਕੇ ਇੱਕ ਰੋਲ ਨਿਭਾਇਆ ਸੀ ਔਰ ਰਿਪਰੈਜ਼ੈਂਟ ਕੀਤਾ ਸੀਗਾ ਵੀ ਜੇ transgender ਆਪਣਾ ਮਨੋਂ ਇੱਛਾ ਕਰ ਲਵੇ ਤਾਂ ਕੁਛ ਨਾ ਕੁਛ ਅੱਛਾ ਕਰ ਸਕਦਾ ਹੈਗਾ। ਉਹਨੂੰ ਦੇਖ ਕੇ ਮਤਲਬ ਕਿ ਜੇ ਕੋਈ ਨਾ ਕੋਈ ਪ੍ਰੇਰਿਤ ਹੁੰਦਾ ਤਾਂ ਕੁਛ ਅੱਛਾ ਕਰ ਸਕਦਾ। ਔਰ ਤੁਹਾਨੂੰ ਦੇਖ ਕੇ ਮੈਨੂੰ ਲੱਗਦਾ ਕਾਫੀ ਲੋਕ ਪ੍ਰੇਰਿਤ ਵੀ ਹੋਏ ਨੇ ਤੇ ਕਾਫੀ ਆਪਣੇ ਪੈਰਾਂ 'ਤੇ ਖੜ੍ਹੇ ਵੀ ਹੋਏ ਨੇ। ਤੇ ਜੇ ਗੱਲ ਕਰੀਏ ਫੈਮਿਲੀ ਬੈਕਗਰਾਊਂਡ ਦੀ, ਤੁਸੀਂ 13 ਸਾਲ ਦੀ ਉਮਰ 'ਚ ਘਰ ਛੱਡਿਆ, ਫੈਮਿਲੀ ਦੇ ਵਿੱਚ ਦੁਬਾਰਾ ਕਿਸੇ ਨੇ ਟੱਚ ਹੋਣ ਦੀ ਕੋਸ਼ਿਸ਼ ਕੀਤੀ ਤੁਹਾਡੇ ਨਾਲ?
ਨਹੀਂ, ਪਹਿਲਾਂ ਤਾਂ ਟੱਚ ਨਹੀਂ ਸੀ। ਮੈਂ ਬਹੁਤ ਸਾਲ ਡੇਰੇ 'ਚ ਰਹੀ ਹਾਂ, ਲੇਕਿਨ ਉਦੋਂ ਤਾਂ ਡੇਰੇ 'ਚ ਰਹਿੰਦੀ ਸੀ, ਉਦੋਂ ਨਹੀਂ ਹੈ। 2017 'ਚ ਹੀ ਮੈਂ ਡੇਰਾ ਛੱਡਿਆ, ਵਧਾਈ ਲੈਣਾ ਛੱਡੀ ਹੈ। ਉਹਦੇ ਬਾਅਦ ਮੈਂ ਇੱਧਰ ਆ ਗਈ ਸਮਾਜ ਸੇਵਾ ਦੇ ਵਿੱਚ। ਅਤੇ ਉੱਦਾਂ ਪਹਿਲਾਂ ਤਾਂ ਮੈਂ ਸਮਾਜ ਸੇਵਾ ਉੱਦਾਂ ਹੀ ਕਰਦੀ ਸੀ, ਪਰ 2018 17 ਤੋਂ ਬਾਅਦ ਮੈਂ ਸਾਰਾ ਕੁਝ ਡੇਰਾ, ਨੱਚਣਾ ਗਾਣਾ ਬਿਲਕੁਲ ਬੰਦ ਕਰਤਾ ਅਤੇ ਮੈਂ ਸਿਰਫ ਇਹੀ ਕੰਮ ਕਰ ਰਹੀ ਹਾਂ। ਬਟ ਹੁਣ ਮੇਰੇ ਮੰਮੀ ਪਾਪਾ ਆਉਂਦੇ ਆ ਮੇਰੇ ਕੋਲ, ਭੈਣ ਭਰਾ ਤਾਂ ਕੋਈ ਨਹੀਂ ਆਉਂਦਾ, ਲੇਕਿਨ ਮੰਮੀ ਪਾਪਾ ਆਉਂਦੇ ਆ ਅਤੇ ਮੈਂ ਵੀ ਜਾਂਦੀ ਹਾਂ ਮੰਮੀ ਪਾਪਾ ਕੋਲ।
ਮੰਮੀ ਪਾਪਾ ਆ ਰਹੇ ਨੇ, ਉਹ ਬਹੁਤ ਚੰਗੀ ਗੱਲ ਹੈਗੀ ਹੈ। ਜਿਹੜੇ transgender ਜਿਹੜੇ ਐਟ ਪ੍ਰੈਜੈਂਟ Ludhiana ਦੇ ਵਿੱਚ ਹੈਗੇ ਨੇ, ਆਪਣੀ ਸਿਟੀ ਦੀ ਆਪਾਂ ਗੱਲ ਕਰੀਏ, ਤੇ ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨਾਂ ਨੂੰ ਵੀ ਜਿਹੜੇ ਕੰਮ ਕਰਨ ਨੂੰ ਤੁਸੀਂ ਲਾਇਆ ਹੈਗਾ ਸਕਿੱਲ ਡਿਵੈਲਪਮੈਂਟ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਮੇਰਾ ਤਾਂ ਦੇਖਣ ਦਾ ਨਜ਼ਰੀਆ ਇਹੀ ਹੈ ਕਿ ਜਿੱਦਾਂ ਅੱਜ ਮੈਂ ਇੱਕ ਇੱਜ਼ਤਦਾਰ ਜ਼ਿੰਦਗੀ ਜੀ ਰਹੀ ਹਾਂ। ਮੈਂ ਆਪਣਾ ਸਵੇਰੇ 10 ਵਜੇ ਘਰੋਂ ਆਉਂਦੀ ਹਾਂ, 4-5 ਵਜੇ ਤੱਕ ਮੇਰੀ ਡਿਊਟੀ ਕਰਕੇ ਘਰੇ ਚਲੀ ਜਾਂਦੀ ਹਾਂ। ਨਾ ਮੈਨੂੰ ਕੋਈ ਕਿਸੇ ਨੇ ਚੰਗਾ ਕਹਿਣਾ, ਨਾ ਮਾੜਾ ਕਹਿਣਾ, ਨਾ ਮੈਂ ਕਿਸੇ ਕੋਲੋਂ ਮੰਗਾਂ। ਮਹੀਨੇ ਵਾਲੇ ਦਿਨ ਮੈਨੂੰ ਸੈਲਰੀ ਮਿਲ ਜਾਂਦੀ ਹੈ, ਠੀਕ ਹੈ। ਮੇਰਾ ਵਧੀਆ ਰੋਟੀ ਪਾਣੀ ਰੱਬ ਨੇ ਮੈਨੂੰ ਵਧੀਆ ਲੇਖੇ ਲਾਇਆ, ਠੀਕ ਹੈ, ਚੱਲ ਰਿਹਾ। ਮੈਂ ਇਹੀ ਚਾਹੁੰਦੀ ਹਾਂ ਵੀ ਕਿਉਂ 10-10 ਰੁਪਈਆਂ ਵਾਸਤੇ ਤੁਸੀਂ ਜਾ ਕੇ ਲੋਕਾਂ ਦੇ ਅੱਗੇ ਹੱਥ ਫੈਲਾਉਂਦੇ ਹੋ? ਮਿਹਨਤ ਕਰੋ, ਆਪਣੇ 'ਚ ਕੋਈ ਸਕਿੱਲ ਡਿਵੈਲਪਮੈਂਟ ਕਰੋ ਤਾਂ ਕਿ ਤੁਸੀਂ ਆਪਣੇ ਹੱਥਾਂ ਨਾਲ ਪੈਸਾ ਕਮਾ ਕੇ ਤੁਸੀਂ ਆਪਣਾ ਗੁਜ਼ਰ ਬਸਰ ਕਰ ਸਕੋ।
ਹੁਣ ਦੇਖਿਆ ਜਾਵੇ ਕਾਫੀ ਸਾਲਾਂ ਦੇ ਵਿੱਚ ਬਦਲਾਅ ਵੀ ਕਾਫੀ ਹੋਇਆ, ਕੁਝ ਤੁਹਾਨੂੰ ਦੇਖ ਕੇ ਵੀ ਜਿਹੜੇ ਬਦਲ ਚੁੱਕੇ ਨੇ, ਕੁਝ ਐਜੂਕੇਟਿਡ ਨਾ ਹੁੰਦੇ ਸੁਣਦੇ ਵੀ ਕੁਝ ਅੱਛੇ ਲੈਵਲ 'ਤੇ ਪਹੁੰਚੇ ਵੀ ਨੇ। ਹੁਨਰ, ਕਹਿੰਦੇ ਵੀ ਹੁਨਰ ਹੱਥ 'ਚ ਹੋਵੇ ਤਾਂ ਕੁਛ ਨਾ ਕੁਛ ਕਰਦੇ ਨੇ, ਕਿਉਂਕਿ ਇਹਨਾਂ ਨੂੰ ਸਪੋਰਟ ਨਹੀਂ ਮਿਲਦੀ ਹੈਗੀ ਹੈ। ਬੇਸਿਕਲੀ ਇਹ ਬਰੀਕੀ ਹੈਗੀ ਹੈ ਸਮਾਜ ਦੀ। ਜੇ ਇਹਨਾਂ ਨੂੰ ਸਪੋਰਟ ਮਿਲੇ ਤਾਂ ਕੀ ਕੀ ਕਰ ਸਕਦੇ ਨੇ, ਇਹਦੇ ਬਾਰੇ ਮਾੜਾ ਜਿਹੜਾ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਤੁਸੀਂ ਦੱਸੋ।
ਦੇਖੋ, ਸਪੋਰਟ ਦੀ ਗੱਲ ਇੱਦਾਂ ਹੈ ਕਿ ਜੀ ਇੱਕ ਤਾਂ ਸਪੋਰਟ ਨਹੀਂ ਹੁੰਦੀ, ਦੂਸਰਾ ਨੌਲੇਜ ਵੀ ਨਹੀਂ ਹੁੰਦਾ ਕਿ ਆਪਾਂ ਜਾਈਏ ਕਿੱਥੇ। ਮੈਂ ਜਦੋਂ ਮਨਸਾ ਫਾਊਂਡੇਸ਼ਨ ਮੇਰੀ ਸੁਸਾਇਟੀ ਰਜਿਸਟਰਡ ਕਰਵਾਈ ਸੀ, ਉਹਦੇ ਬਾਅਦ ਮੈਨੂੰ ਇੱਕ ਹਮਸਫਰ ਟਰਸਟ ਤੋਂ ਪ੍ਰੋਗਰਾਮ ਮਿਲਿਆ ਸੀ। ਉਹ ਪ੍ਰੋਗਰਾਮ ਮੈਂ ਗੁਰੂ ਨਾਨਕ ਭਵਨ 'ਚ ਕੀਤਾ ਸੀਗਾ ਅਤੇ ਉੱਥੇ ਆਪਣੇ ਉਦੋਂ ਜੱਜ ਸੀਗੇ ਗੁਰਵੀਰ ਸਿੰਘ ਜੀ, ਸੈਸ਼ਨ ਜੱਜ, ਅਤੇ CGM ਸੀਗੇ ਡਾਕਟਰ ਗੁਰਪ੍ਰੀਤ ਕੌਰ ਜੀ। ਅਤੇ ਜਦੋਂ ਮੈਂ ਉੱਥੇ ਸਪੀਚ ਦਿੱਤਾ ਸੀ ਨਾ transgender ਕਮਿਊਨਿਟੀ ਨੂੰ ਲੈ ਕੇ, ਉਹਨਾਂ ਨੂੰ ਮੈਂ ਚੀਫ ਗੈਸਟ ਬਣਾਏ ਸੀ ਅਤੇ ਪ੍ਰਦੀਪ ਅਗਰਵਾਲ ਜੀ DC ਸੀਗੇ ਉਦੋਂ। ਅਤੇ ਉਸ ਵੇਲੇ ਉਹਨਾਂ ਨੇ ਖੁਦ ਹੀ ਮੈਨੂੰ ਅੱਗੇ ਆ ਕੇ ਚੱਲ ਕੇ ਕਿਹਾ ਸੀ ਕਿ ਵੀ ਤੁਸੀਂ ਸਾਡੇ ਨਾਲ ਕੰਮ ਕਰਨਾ ਚਾਹੋਗੇ ਤੁਸੀਂ? ਅਤੇ ਮੈਂ ਕਿਹਾ ਸੀ, ਹਾਂਜੀ, ਮੈਂ ਤਾਂ ਚਾਹੁੰਦੀ ਹਾਂ ਕਿ ਮੈਨੂੰ ਕੋਈ ਇੱਦਾਂ ਦਾ ਕੰਮ ਮਿਲੇ ਜਿਹੜਾ ਕਿ ਵਧੀਆ ਇੱਜ਼ਤਦਾਰ ਹੋਵੇ। ਸਾਰਾ ਦਿਨ ਗਲੀਆਂ 'ਚ ਫਿਰਨਾ, ਵਧਾਈਆਂ ਲੱਭਣੀਆਂ, ਮੰਗਣਾ, ਨੱਚਣਾ, ਗਾਣਾ, ਇਹ ਤਾਂ ਮਤਲਬ ਮੈਂ ਸੰਤੁਸ਼ਟ ਨਹੀਂ ਹਾਂ ਮਤਲਬ ਇਸ ਕੰਮ ਤੋਂ।
ਮੇਰੇ ਖਿਆਲ 2020 'ਚ ਤੁਸੀਂ ਜ਼ਿਆਦਾ ਐਕਟਿਵ ਹੋਏ ਸੀ ਸਮਾਜ ਸੇਵਾ ਨੂੰ।
2019 'ਚ ਮੈਂ ਐਕਟਿਵ ਹੋ ਗਿਆ ਸੀ। ਹਾਂ, 2019 'ਚ ਕੋਵਿਡ ਆਇਆ ਸੀ ਨਾ, ਉਸ ਵੇਲੇ ਮੈਂ ਪੂਰੀ ਸਮਾਜ ਸੇਵਾ ਕੀਤੀ। ਮੈਂ ਬਹੁਤ ਲੋਕਾਂ ਨੂੰ ਰਾਸ਼ਨ ਇੱਧਰੋਂ ਲਿਆ ਕੇ ਇੱਧਰ ਵੰਡਣਾ, ਇੱਧਰੋਂ ਲਿਆ ਕੇ ਇੱਧਰ ਵੰਡਣਾ। ਬਹੁਤ ਮੈਂ 1800 ਲੋਕਾਂ ਨੂੰ ਮੈਂ ਟਰਾਂਸਜੈਂਡਰਾਂ ਨੂੰ ਰਾਸ਼ਨ ਦਿੱਤਾ ਸੀ ਅਤੇ ਸੈਂਟਰ ਗੌਰਮੈਂਟ ਕੋਲੋਂ ਜਿਨ੍ਹਾਂ ਦੇ ਖਾਤੇ ਸੀਗੇ, ਉਹਨਾਂ ਦੇ ਵਿੱਚ 1500-1500 ਰੁਪਏ ਵੀ ਮੈਂ ਪਵਾਏ ਸੀਗੇ। ਮਤਲਬ ਕਿ ਕਾਫੀ ਹੱਦ ਤੱਕ ਕੰਮ ਕੀਤਾ ਸੀ। ਅਤੇ ਹੁਣ ਵੀ ਮੈਂ ਚਾਹੁੰਦੀ ਹਾਂ ਕਿ ਜਿਹੜੇ ਵੀ transgender ਉਹ ਆਪਣੀ ਇੱਕ ਅਲੱਗ ਤੋਂ ਪਹਿਚਾਣ ਬਣਾਵੇ, ਜਿੱਦਾਂ ਕਿ ਮੇਰੀ ਪਹਿਚਾਣ ਹੈ। ਮੈਨੂੰ ਹਰ ਕੋਈ ਮੋਹਣੀ mhant ਦੇ ਨਾਮ ਤੋਂ ਜਾਣਦਾ। ਇਹ ਨਹੀਂ ਜਾਣਦਾ ਕਿ ਮੈਂ ਕਿਹਦਾ ਚੇਲਾ, ਕਿਹਦਾ ਕੌਣ ਮੇਰਾ ਚੇਲਾ ਹੈ, ਮੈਂ ਕਿਹਦਾ ਚੇਲਾ, ਗੁਰੂ ਕਿੱਥੇ ਹੈ।
ਆਪਣੀ ਇੱਕ ਪਹਿਚਾਣ ਬਣਾ ਲਈ ਹੈ ਤੁਸੀਂ।
ਆਪਣੀ ਇੱਕ ਪਹਿਚਾਣ ਬਣਾਈ ਹੈ। ਤਾਂ ਮੈਂ ਸਾਰਿਆਂ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਇੱਕ ਪਹਿਚਾਣ ਬਣਾਓ। ਹੋਰ ਨਹੀਂ ਤਾਂ ਤੁਸੀਂ ਮਨਸਾ ਫਾਊਂਡੇਸ਼ਨ ਨਾਲ ਜੁੜ ਕੇ ਹੀ ਪਹਿਚਾਣ ਬਣਾ ਲਓ ਆਪਣੀ ਕਿ ਅਸੀਂ ਮਨਸਾ ਫਾਊਂਡੇਸ਼ਨ ਨੂੰ ਲੈ ਕੇ ਇੱਥੇ ਤੱਕ ਜਾ ਰਹੇ ਹਾਂ, ਠੀਕ ਹੈ ਨਾ? ਤੇ ਪੜ੍ਹ ਲਿਖ ਕੇ ਸਭ ਕੁਛ ਹੋਣਾ, ਬਿਨਾਂ ਪੜ੍ਹਾਈ ਲਿਖਾਈ ਲਿਖ ਕੇ ਇੱਥੇ ਕੁਛ ਨਹੀਂ ਹੋਣਾ।
ਤੇ ਜਿਹੜੇ ਕਈ ਵਾਰੀ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਦੇ ਘਰੇ transgender ਜਿਹੜੇ ਜਨਮ ਲੈ ਲੈਂਦੇ ਨੇ, ਜਨਮ ਲੈਣ ਤੋਂ ਬਾਅਦ ਉਹ ਸਮਾਜ ਦੇ ਵਿੱਚ ਮੂੰਹ ਲੁਕਾਉਂਦੇ ਨੇ ਅਤੇ ਉਹਨਾਂ ਨੂੰ ਬੱਚਿਆਂ ਨੂੰ ਕਿਸੇ ਨਾ ਕਿਸੇ ਕੋਲ ਛੱਡ ਆਉਂਦੇ ਨੇ ਜਾਂ ਕੋਈ ਜਿਹੜੀ ਟੀਮ ਹੁੰਦੀ ਉਹ ਆ ਕੇ ਲੈ ਜਾਂਦੀ ਹੈ, ਤੁਹਾਡੀ ਜਿਹੜੀ ਟੀਮ ਹੁੰਦੀ ਹੈ। ਲੇਕਿਨ ਇਹਦੇ ਵਿੱਚ ਕਿੰਨਾ ਕੁ ਬਦਲਾਅ ਚਾਹੀਦਾ ਹੈਗਾ ਵੀ ਉਹ ਬੱਚੇ ਨੂੰ ਆਪਣੇ ਘਰੇ ਰੱਖ ਕੇ ਉਹਨੂੰ ਐਜੂਕੇਟ ਕੀਤਾ ਜਾਵੇ, ਅੱਗੇ ਵਾਸਤੇ ਉਹਦਾ ਫਿਊਚਰ ਬਰਾਈਟ ਕੀਤਾ ਜਾਵੇ?
ਦੇਖੋ ਜੀ, 2014 ਤੋਂ ਪਹਿਲਾਂ transgender ਦਾ ਕੋਈ ਵਜੂਦ ਨਹੀਂ ਸੀਗਾ। ਉਦੋਂ ਅਗਰ ਕਿਸੇ ਦੇ ਘਰੇ transgender ਬੱਚਾ ਜਨਮ ਲੈਂਦਾ ਸੀ ਨਾ, ਤਾਂ ਸਾਡੀ ਟੋਲੀ ਜਾ ਕੇ, ਅਸੀਂ ਜਦੋਂ ਵੀ ਵਧਾਈ ਲੈਂਦੇ ਬੱਚੇ ਜਨਮ ਦੀ, ਤਾਂ ਉਹਨੂੰ ਦੇਖਦੇ ਜ਼ਰੂਰ ਹੈ, ਮੁੰਡਾ ਕਿੱਦਾਂ ਦਾ ਮੁੰਡਾ ਹੈ ਤਾਂ ਕੁੜੀ ਹੈ ਤਾਂ ਕਿੱਦਾਂ ਦੀ ਹੈ, ਠੀਕ ਹੈ।
ਚੈੱਕ ਕਰਦੇ ਸੀ।
ਬਟ ਕੁੜੀਆਂ ਦੇ ਵਧਾਈ ਤਾਂ ਘੱਟ ਹੀ ਲੈਂਦੇ। ਅਤੇ ਉਦੋਂ ਕੋਈ ਵਜੂਦ ਨਹੀਂ ਸੀਗਾ। ਲੇਕਿਨ ਹੁਣ 2014 ਦੇ ਬਾਅਦ ਨਾਲਸਾ ਜੱਜਮੈਂਟ ਜਦੋਂ ਦਾ ਆਇਆ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਕੋਈ ਵੀ transgender, ਕਿੰਨਰ, mhant, ਕੋਈ ਵੀ ਜੋ ਆਪਣੇ ਸਰਨੇਮ ਤੋਂ ਹੈ, ਉਹ ਕਿਸੇ ਵੀ ਬੱਚੇ ਨੂੰ ਜ਼ਬਰਦਸਤੀ ਨਹੀਂ ਲੈ ਕੇ ਆ ਸਕਦਾ। ਹੁਣ ਅਗਰ ਬੱਚੇ ਦੇ ਮਾਂ ਬਾਪ ਚਾਹਵੇ ਤਾਂ ਉਹਨੂੰ ਆਪਦੇ ਕੋਲੇ ਰੱਖ ਸਕਦੇ ਆ, ਉਹਨੂੰ ਪੜ੍ਹਾ ਸਕਦੇ ਆ, ਉਹਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਕੇ ਉਹਨੂੰ ਆਪਣੇ ਜੀਵਨ ਬਸਰ ਲਈ ਸਹਾਇਤਾ ਉਹਦੀ ਕਰ ਸਕਦੇ ਆ। ਹੁਣ ਨਹੀਂ ਲਿਆ ਸਕਦੇ। ਹੁਣ ਇਹ ਬਹੁਤ ਵੱਡਾ ਇੰਪਰੂਵਮੈਂਟ ਹੈਗਾ transgender ਕਮਿਊਨਿਟੀ ਵਾਸਤੇ। ਪਹਿਲਾਂ ਛੋਟੇ ਛੋਟੇ 6-6 ਮਹੀਨੇ ਦੇ, 4-4 ਮਹੀਨੇ ਦੇ, 2-2 ਮਹੀਨਿਆਂ ਦੇ ਬੱਚਿਆਂ ਨੂੰ ਵੀ ਲੋਕ ਲੈ ਆਉਂਦੇ ਸੀਗੇ, ਲੇਕਿਨ ਹੁਣ ਇਹ ਗੱਲ ਨਹੀਂ ਹੈਗੀ ਹੁਣ।
ਤੁਹਾਡੇ ਕੋਲ ਇੱਕ ਮੈਂ ਸਵਾਲ ਪੁੱਛਦਾ, ਵਿਦੇਸ਼ਾਂ ਦੇ ਵਿੱਚ ਜਿੰਨੇ ਵੀ transgender ਹੈਗੇ ਹੈ, ਉਹ ਆਪਣਾ ਆਪਣਾ ਐਜੂਕੇਟ ਹੋਣ ਤੋਂ ਬਾਅਦ ਆਪਣੇ ਆਪਣੇ ਕਾਰੋਬਾਰ ਨੂੰ ਕਰ ਰਹੇ ਨੇ ਸਾਰਾ ਕੁਝ। ਉੱਥੇ ਆ ਜਿਹੜਾ ਸਿਸਟਮ ਹੈਗਾ ਕਿਸੇ ਦੇ ਘਰੇ ਜਾ ਕੇ ਵਧਾਈ ਲੈ ਕੇ ਕੁਝ, ਉਹਨੂੰ ਬਿਲਕੁਲ ਹੀ ਅਵੋਇਡ ਕਰਦੇ ਨੇ। ਜਿੱਥੇ ਮਤਲਬ ਕਿ ਜੇ ਆਪਣਾ ਦੇਸੀ ਬੰਦਾ ਵੀ ਵਿਦੇਸ਼ 'ਚ ਜਾ ਕੇ ਵੱਸਦਾ ਹੈ, ਉਹ ਵੀ ਉਸ ਚੀਜ਼ ਦੀ ਰਿਸਪੈਕਟ ਕਰਦਾ ਹੈਗਾ ਵੀ ਅੱਛਾ ਇਹ transgender ਹੈ, ਇਸ ਲੈਵਲ ਤੇ ਬੈਠੇ ਨੇ, ਆਹ ਅਫਸਰ ਨੇ, ਮਤਲਬ ਕਿ ਉਹ ਚੀਜ਼, ਉਹ ਇੱਕ ਬਦਲਾਵ ਆ ਚੁੱਕਿਆ ਹੈ। ਉਹ ਸਾਡੇ ਪਿਛਲੇ 50 ਸਾਲ ਤੋਂ ਪਹਿਲਾਂ ਹੀ ਬਦਲਾਵ ਆ ਚੁੱਕਿਆ ਹੈ। ਸਾਡੇ ਦੇਸ਼ ਦੇ ਵਿੱਚ ਆਹ ਬਦਲਾਵ ਨਹੀਂ ਹੈਗਾ। ਜਿਹੜੀ ਮਨਮਤੀ ਇਹਨਾਂ ਦੀ ਕਿਸ ਤਰ੍ਹਾਂ ਦੀ ਹੋ ਚੁੱਕੀ ਹੈ, ਇਹਨੂੰ ਕਿਸ ਤਰ੍ਹਾਂ ਬਦਲਿਆ ਜਾਏਗਾ?
ਦੇਖੋ ਜੀ, ਚਾਰ ਪੰਜ ਕੰਟਰੀ ਇੱਦਾਂ ਦੀ ਹੈ ਜਿੱਥੇ ਕਿ ਇਹ ਰਿਚੁਅਲ ਫੋਲੋ ਕੀਤਾ ਜਾਂਦਾ ਹੈ ਵਧਾਈ ਦਾ। ਕੋਈ ਜੰਮਦਾ ਹੈ ਬੱਚਾ ਤਾਂ ਉਹਦੀ ਵਧਾਈ ਲੈਣੀ ਹੈ, ਜਾਂ ਕਿਸੇ ਦੀ ਮੈਰਿਜ ਹੁੰਦੀ ਹੈ ਤਾਂ ਉਹਦੀ ਵਧਾਈ ਲੈਣੀ ਹੈ। ਇਹ ਆਪਣੇ ਇੰਡੀਆ ਹੈਗਾ, ਪਾਕਿਸਤਾਨ ਹੈਗਾ ਅਤੇ ਅਫਗਾਨਿਸਤਾਨ ਹੈ, ਬੰਗਲਾਦੇਸ਼ ਹੈ। ਸਿਰਫ ਇਹ ਚਾਰ ਪੰਜ ਕੰਟਰੀ ਹੈ ਜਿੱਥੇ ਸਿਰਫ ਆਪਾਂ ਇਹ ਰਿਚੁਅਲ ਫੋਲੋ ਕਰਦੇ ਹਾਂ। ਬਾਕੀ ਕੋਈ ਕੰਟਰੀ ਦੇ ਵਿੱਚ ਕੋਈ transgender ਮੇਲ ਫੀਮੇਲ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਸਾਰੇ ਪੜ੍ਹੇ ਲਿਖੇ ਹੈ, ਸਾਰੇ ਆਪਣੇ ਆਪਣੇ ਕਾਰੋਬਾਰ ਕਰਦੇ ਹੈ, ਆਪਣਾ ਖੁਦ ਕਮਾਉਂਦੇ ਆ, ਖੁਦ ਖਾਂਦੇ ਹੈ। ਇੱਥੇ ਮੈਂ ਤਾਂ ਕਹਿ ਰਹੀ ਹਾਂ, ਸਾਰਿਆਂ ਤੋਂ ਵੱਧ ਜਿਹੜਾ ਕਿ ਕੰਮ ਹੋ ਰਿਹਾ ਨਾ ਇਹ ਮੰਗਣ ਦਾ, ਇਹ ਮੰਗਤੀ ਐਕਟ ਅਗਰ ਲਾਗੂ ਹੋ ਜਾਵੇ ਨਾ ਤਾਂ ਸਾਰੇ ਆਪਣੇ ਆਪਣੇ ਕੰਮ ਲੱਗ ਜਾਣਗੇ। ਇੱਕ transgender ਜਿਹੜਾ ਸਵੇਰੇ 7 ਵਜੇ ਆ ਕੇ 10 ਰੁਪਏ ਮੰਗਣਾ ਸ਼ੁਰੂ ਕਰ ਦਿੰਦਾ, ਮੰਨੋ ਕਿ ਉੱਥੋਂ 1000 ਬੱਸਾਂ ਨਿਕਲਿਆ, 1000 ਬੱਸਾਂ ਦੇ ਵਿੱਚੋਂ ਅਗਰ ਇੱਕ 'ਚੋਂ ਉਹਨੂੰ 100 ਰੁਪਏ ਮਿਲ ਗਿਆ ਤਾਂ ਸ਼ਾਮ ਨੂੰ ਤਾਂ 10-15 ਹਜ਼ਾਰ ਰੁਪਏ ਲੈ ਜਾਊਗਾ ਘਰੇ। ਉਹਨੂੰ ਨੌਕਰੀ ਕਰਨ ਦੀ ਅਤੇ ਦੂਸਰੇ ਕੰਮ ਸਿੱਖਣ ਦੀ ਕੀ ਜ਼ਰੂਰਤ ਹੈ?
ਨਹੀਂ ਲੋੜ ਪੈਂਦੀ।
ਹਾਂ, ਹੈ ਲੋੜ? ਨਹੀਂ ਲੋੜ ਨਾ।
ਉਹ ਇਸ ਪਾਸੇ ਹੀ ਜਾਏਗਾ।
ਹਾਂ, ਉਹ ਤਾਂ ਉਸ ਪਾਸੇ ਜਾਏਗਾ। ਅਤੇ ਮੈਂ ਤਾਂ ਕਹਿੰਦੀ ਹਾਂ, ਮੈਂ ਮੰਗਤੀ ਐਕਟ ਲਾਗੂ ਕਰਕੇ, ਜਿੱਦਾਂ ਕਿਸੇ ਬਾਕੀ ਕੰਟਰੀਆਂ ਦੇ ਵਿੱਚ ਆਪਾਂ ਦੇਖਦੇ ਹਾਂ, ਕੋਈ ਭਿਖਾਰੀ ਮਿਲਦਾ ਕਿਤੇ? ਕਿਤੇ ਨਹੀਂ ਮਿਲਦਾ ਭਿਖਾਰੀ। ਨਾ ਹੀ ਕੋਈ ਭਿਖਾਰੀ ਮਿਲਦਾ, ਨਾ ਹੀ ਕੋਈ ਮੰਦਿਰ ਦੇ ਅੱਗੇ, ਨਾ ਹੀ ਕੋਈ ਮਸਜਿਦ ਦੇ ਅੱਗੇ, ਕਿਤੇ ਨਹੀਂ ਮਿਲਦਾ। ਆਪਣੇ ਇੱਥੇ ਕਿੰਨੀ ਭਿਖਾਰੀਆਂ ਦੀ ਭੀੜ ਹੈ। ਅਤੇ ਇਹ ਹੈ ਨਾ, ਇਹ ਆਪਣੇ ਕਾਨੂੰਨ ਵਿਵਸਥਾ ਹੀ ਇੱਦਾਂ ਦੀ ਹੈ। ਇੱਥੇ ਐਕਟ ਜਿਹੜੇ ਬਣੇ ਹੈ ਉਹ ਇੰਪਲੀਮੈਂਟ ਨਹੀਂ ਹੋ ਰਹੇ। ਜੇ ਇੰਪਲੀਮੈਂਟ ਹੋ ਜੇ ਤਾਂ ਇੱਥੇ ਵੀ ਸੁਧਾਰ ਹੋ ਜੇ, ਇਹ ਵੀ ਕੰਟਰੀ ਇੰਡੀਆ ਵੀ ਵਿਦੇਸ਼ਾਂ ਵਰਗੀ ਕੰਟਰੀ ਬਣ ਸਕਦਾ ਹੈ। transgender ਦੇ ਮਾਮਲੇ 'ਚ, ਮੇਲ ਦੇ ਮਾਮਲੇ 'ਚ, ਫੀਮੇਲ ਦੇ ਮਾਮਲੇ 'ਚ ਸਭ ਕੁਛ ਹੋ ਸਕਦਾ, ਲੇਕਿਨ ਕਾਨੂੰਨ ਵਿਵਸਥਾ ਆਪਣੀ ਥੋੜ੍ਹੀ ਗੜਬੜਾਈ ਹੋਈ ਹੈ।
ਤੁਹਾਡੇ ਨਾਲ ਰਹਿੰਦੇ ਜਿਹੜੇ transgender ਹੈਗੇ ਆਪਣੇ, ਉਹ ਕਿੰਨੇ ਕੁ ਤੱਕ ਸੁਧਾਰ ਕਰ ਚੁੱਕੇ ਨੇ ਆਪਣੇ ਆਪ ਨੂੰ? ਕਿਉਂਕਿ ਕੁਛ ਜਵਾਨ ਵੀ ਹੁੰਦੇ ਨੇ, ਜਵਾਨ ਜਿਹੜੇ ਹੈਗੇ ਉਹ ਥੋੜ੍ਹਾ ਲੜਖੜਾ ਜਾਂਦੇ ਨੇ, ਮਾਇੰਡ ਸਲਿੱਪ ਕਰ ਜਾਂਦਾ ਉਹਨਾਂ ਦਾ, ਮੈਂ ਆਹ ਨਹੀਂ ਆਹ ਕੰਮ ਹੀ ਕਰਨਾ ਹੈਗਾ। ਕੁਛ ਐਜੂਕੇਟ ਵੀ ਹੋਣੇ ਤੁਹਾਡੇ ਕੋਲ ਆਲਰੇਡੀ, ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਨੂੰ ਸੁਧਾਰਨ ਨੂੰ ਤੁਹਾਨੂੰ ਕਿੰਨਾ ਟਾਈਮ ਲੱਗੇਗਾ?
ਦੇਖੋ, ਗਰੀਮਾ ਗ੍ਰਹਿ ਜਿਹੜਾ ਮੇਰਾ ਚੱਲ ਰਿਹਾ ਨਾ, ਇਹਦੇ ਵਿੱਚ ਮੈਂ ਟਰਾਂਸਜੈਂਡਰਾਂ ਨੂੰ ਐਜੂਕੇਟ ਕਰਨ ਤੋਂ ਲੈ ਕੇ ਉਹਨਾਂ ਦੀ ਸਕਿੱਲ ਡਿਵਲਪਮੈਂਟ ਕਰ ਰਹੀ ਹਾਂ। ਤਾਂ 25 ਟਰਾਂਸਜੈਂਡਰਾਂ ਦਾ ਮੇਰੇ ਕੋਲ ਮਤਲਬ ਰੈਜੀਮੈਂਟ ਦਾ ਹੈਗਾ ਹਾਲੇ ਤੱਕ। ਮੈਂ ਸਿਰਫ 25 ਨੂੰ ਹੀ ਰੱਖ ਸਕਦੀ ਹਾਂ, ਖਾਣੇ ਦਾ, ਪੀਣੇ ਦਾ ਸਭ ਮੈਂ ਕਰ ਸਕਦੀ ਹਾਂ। ਇਹ ਤੋਂ ਵੱਧ ਤਾਂ ਮੇਰੇ ਕੋਲ ਇੰਨੀ ਮੇਰੀ ਪਹੁੰਚ ਨਹੀਂ ਹੈ ਕਿ ਮੈਂ ਕਰ ਸਕਾਂ। ਲੇਕਿਨ ਜਿਹੜੇ ਵੀ ਮੇਰੇ ਕੋਲ ਅੱਜ ਰਹਿ ਰਹੇ ਹੈ ਨਾ, ਜਿਹੜੇ 10ਵੀਂ ਪਾਸ ਸੀਗੇ ਬੱਚੇ, ਉਹ BA ਤੱਕ ਪਹੁੰਚ ਚੁੱਕੇ ਹੈ। ਜਿਹੜੇ BA MA ਕਰ ਰਹੇ ਸੀ, ਉਹਨਾਂ ਨੂੰ ਮੈਂ ਉੱਥੇ ਹੀ ਨੌਕਰੀ ਦਿੱਤੀ ਹੋਈ ਹੈ। 15 ਤੋਂ 20 ਹਜ਼ਾਰ ਦੇ ਵਿੱਚ ਵਿੱਚ ਉਹ ਮੇਰੇ ਕੋਲ ਉੱਥੇ ਹੀ ਨੌਕਰੀ ਕਰਦੇ ਪਏ ਹੈ। ਉੱਥੇ ਹੀ ਰਹਿੰਦੇ ਆ, ਉੱਥੇ ਹੀ ਖਾਂਦੇ ਆ, ਉੱਥੇ ਹੀ ਪੀਂਦੇ ਆ, ਉੱਥੇ ਹੀ ਸੌਂਦੇ ਆ, ਸਭ ਕੁਛ ਉੱਥੇ ਹੀ ਕਰਦੇ ਆ ਅਤੇ ਸੈਲਰੀਆਂ ਵੀ ਮੈਂ ਦੇ ਰਹੀ ਹਾਂ ਉਹਨਾਂ ਨੂੰ। ਠੀਕ ਹੈ, ਹਾਂ।
ਬਹੁਤ ਵਧੀਆ ਗੱਲ ਹੈ। Transgender ਦੀ ਜਿਹੜੀ ਜ਼ਿੰਦਗੀ ਹੈਗੀ, ਉਹਦੇ ਵਿੱਚ ਬਦਲਾਅ ਕਰਨ ਦੀ ਜਿਹੜੀ ਤੁਸੀਂ ਜ਼ਿੰਮੇਵਾਰੀ ਨਿਭਾਈ, ਆਪਣੀ ਭੂਮਿਕਾ ਨਿਭਾਈ ਹੈ, ਬਹੁਤ ਹੀ ਮਤਲਬ ਕੀ ਕਹਿੰਦੇ ਨਾ ਵੀ ਸਲਾਹੁਣਯੋਗ ਹੈਗੀ ਹੈ। ਅਤੇ ਤੁਸੀਂ ਜਿਹੜਾ ਮੈਸੇਜ ਆਪਣੇ ਵੱਲੋਂ ਦੇਣਾ ਚਾਹੋਗੇ, ਜਿਹੜੇ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦਿਓਗੇ?
ਦੇਖੋ, ਮੈਂ ਤਾਂ ਸਮਾਜ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਤੇ transgender ਕਮਿਊਨਿਟੀ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਜਦ ਤੱਕ ਆਪਣੇ ਕੋਲ ਸਿੱਖਿਆ ਨਹੀਂ ਹੋਏਗੀ, ਜਦ ਤੱਕ ਆਪਣੇ ਕੋਲ ਕੋਈ ਹੁਨਰ ਨਹੀਂ ਹੋਏਗਾ, ਆਪਾਂ ਕਿਸੇ ਕੰਮ ਦੇ ਨਹੀਂ, ਆਪਾਂ ਇੱਕ ਤਰ੍ਹਾਂ ਦੇ ਅਪਾਹਿਜ ਹੈਗੇ ਹਾਂ। ਬੰਦੇ ਨੂੰ ਤੁਰਨ ਵਾਸਤੇ ਹਿੰਮਤ ਵੀ ਚਾਹੀਦੀ ਹੈ, ਹੌਸਲਾ ਵੀ ਚਾਹੀਦਾ ਹੈ। ਮੇਰੇ ਟਾਈਮ ਸੀਗਾ, ਉਦੋਂ ਮੈਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਸੀਗਾ, ਲੇਕਿਨ ਫਿਰ ਵੀ ਜਦੋਂ ਮੈਂ 2017 'ਚ ਮੈਨੂੰ ਕਿਸੇ ਨੇ ਗਾਈਡ ਕੀਤਾ ਤਾਂ ਮੈਂ ਇੱਥੇ ਤੱਕ ਪਹੁੰਚ ਗਈ। ਹੁਣ ਮੈਂ ਸਾਰਿਆਂ ਨੂੰ ਗਾਈਡ ਕਰਦੀ ਹਾਂ, ਤਾਂ ਤੁਸੀਂ ਇਸ ਗਾਈਡਨੈਸ ਦਾ ਫਾਇਦਾ ਉਠਾਓ ਤੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਇੱਜ਼ਤ ਦੀ ਜ਼ਿੰਦਗੀ ਬਸਰ ਕਰੋ।
ਸੋ ਸਿੱਧੇ ਤੌਰ ਦੇ ਉੱਤੇ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਤੁਸੀਂ ਮੰਗਣ ਦੀ ਬਜਾਏ ਐਜੂਕੇਟ ਹੋ, ਹੱਕ ਤੁਹਾਡੇ ਕੋਲ ਤੁਰ ਕੇ ਆਏਗਾ। ਜੇ ਤੁਹਾਡੇ ਕੋਲ ਐਜੂਕੇਸ਼ਨ ਹੋਏਗੀ ਤਾਂ ਤੁਸੀਂ ਬਹੁਤ ਅੱਛੇ ਲੈਵਲ ਦੇ ਉੱਤੇ ਆਪਣੇ ਆਪ ਨੂੰ ਡਿਵੈਲਪ ਕਰ ਸਕਦੇ ਹੋ, ਅੱਗੇ ਵੱਧ ਸਕਦੇ ਹੋ ਔਰ ਸਮਾਜ ਦੇ ਵਿੱਚ ਇੱਕ ਵੱਡੇ ਲੈਵਲ ਦਾ ਨਾਮ ਕਰ ਸਕਦੇ ਹੋ ਆਪਣਾ। ਇਹ transgender ਵਾਸਤੇ ਹੈਗਾ ਜਿਹੜਾ ਤੁਸੀਂ ਵੀਡੀਓ ਦੇਖ ਰਹੇ ਹੋ। ਇਹ ਮੋਹਣੀ mhant ਮੇਰੇ ਨਾਲ ਹੈਗੇ ਮੌਜੂਦ, ਜਿਨ੍ਹਾਂ ਨੇ 2018 ਦੇ ਵਿੱਚ ਜਿਹੜਾ ਕਹਿੰਦੇ ਵੀ ਜਿਹੜੇ ਘਰ ਘਰ ਜਾ ਕੇ ਇਹ ਵਧਾਈ ਲੈਣ ਗਏ ਯਾਰ, ਜਿਹਨੂੰ ਮਤਲਬ ਕਹਿੰਦੇ ਆਪਾਂ ਜਾਂਦੇ ਸੀਗੇ ਵਧਾਈ ਲੈ ਕੇ ਆਉਣਾ, ਉਹ ਸਾਰਾ ਕੁਝ ਇਹਨਾਂ ਨੇ ਬੰਦ ਕਰਤਾ, ਕਿਉਂਕਿ ਆਪਣੇ ਅੰਦਰ ਇਹ ਬਦਲਾਅ ਚਾਹੁੰਦੇ ਸੀ। ਅੱਜ ਇੱਕ ਗੌਰਮੈਂਟ ਦੀ ਸੀਟ 'ਤੇ ਬੈਠੇ ਹੋਏ ਨੇ ਔਰ ਬਹੁਤ ਵੱਡੀ ਗੱਲ ਹੈਗੀ ਹੈ, ਲੋਕਾਂ ਦੇ ਵਾਸਤੇ ਕੰਮ ਕਰ ਰਹੇ ਨੇ, ਸਮਾਜ ਵਾਸਤੇ ਕੰਮ ਕਰ ਰਹੇ ਨੇ। ਤੇ 25 ਜਿਹੜੇ transgender ਹੈਗੇ ਇਹਨਾਂ ਕੋਲ ਆਲਰੇਡੀ ਹੈਗੇ, ਜਿਨ੍ਹਾਂ ਨੂੰ ਇਹਨਾਂ ਨੇ ਆਪਣੇ ਪੈਰਾਂ 'ਤੇ ਖੜ੍ਹਨਾ ਸਿਖਾਇਆ ਹੈਗਾ। ਤੁਹਾਡਾ ਮੈਸੇਜ ਜਿਹੜਾ ਹੋਵੇ ਲਾਸਟ, ਇਸ ਤਰ੍ਹਾਂ ਦਾ ਕੋਈ ਮੈਸੇਜ ਹੋਵੇ ਜਿਹੜਾ transgender ਦੀ ਜ਼ਿੰਦਗੀ ਬਦਲ ਸਕਦਾ ਹੋਵੇ।
ਮੈਸੇਜ ਇਹੀ ਹੈ transgender ਕਮਿਊਨਿਟੀ ਨੂੰ ਵੀ ਜਿਹੜੇ ਵੀ ਮਕਾਨ ਕਿਰਾਇਆ ਲੈ ਕੇ ਰਹਿੰਦੇ ਹੈ, ਜਿਹੜੇ ਅਨਪੜ੍ਹ ਹੈਗੇ ਹੈ, ਪੜ੍ਹਨਾ ਚਾਹੁੰਦੇ ਹੈ, ਕੋਈ ਹੁਨਰ ਸਿੱਖਣਾ ਚਾਹੁੰਦੇ ਹੈ, ਕੋਈ ਕੰਮ ਸਿੱਖਣਾ ਚਾਹੁੰਦੇ ਹੈ, ਉਹਨਾਂ ਦੀ ਰੁਚੀ ਦੇ ਅਕੋਰਡਿੰਗ ਮੈਂ ਉਹਨਾਂ ਨੂੰ ਕੰਮ ਸਿਖਾਊਂਗੀ। ਉਹਨਾਂ ਦਾ ਖਾਣਾ ਪੀਣਾ ਰਹਿਣਾ ਸਾਰੀ ਵਿਵਸਥਾ ਮੈਂ ਖੁਦ ਕਰਵਾਊਂਗੀ। ਅਗਰ ਕੋਈ transgender ਭੈਣਾਂ ਇੱਦਾਂ ਦੀਆਂ ਜਿਹੜੇ ਕਮਾ ਕੇ ਨਹੀਂ ਖਾ ਸਕਦੀਆਂ ਜਾਂ ਉਹਨਾਂ ਨੂੰ ਮਕਾਨ ਲੈਣ 'ਚ ਕੋਈ ਦਿੱਕਤ ਹੋ ਰਹੀ ਹੈ, ਤਾਂ ਕਿਉਂ ਲੈ ਰਹੇ ਹੋ ਮਕਾਨ, ਕਿਉਂ ਕਿਰਾਇਆ ਭਰ ਰਹੇ ਹੋ? ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ 300 ਗਜ਼ ਦੀ ਕੋਠੀ ਲੈ ਕੇ ਦਿੱਤੀ ਹੋਈ ਹੈ, ਤੁਸੀਂ ਉਹਦੇ 'ਚ ਰਹੋ, ਸਾਰੀ ਸੁਵਿਧਾ ਉਪਲਬਧ ਹੈਗੀ ਉੱਥੇ, ਨਹਾਉਣ ਦਾ, ਧੋਣ ਦਾ, ਖਾਣ ਦਾ, ਪੀਣਾ, ਈਵਨ ਕਿ ਮੇਰੇ ਉੱਥੇ ਰਸੋਈਏ ਵੀ ਰੱਖੇ ਹੋਏ ਨੇ, ਸਫਾਈ ਵਾਲੇ ਵੀ ਰੱਖੇ ਹੋਏ ਹੈ, ਗਾਰਡ ਵੀ ਰੱਖੇ ਹੋਏ ਹੈ। ਕੋਈ ਆਉਂਦਾ ਹੈ ਤਾਂ ਬਿਨਾਂ ਐਂਟਰੀ ਕੀਏ ਅੰਦਰ ਨਹੀਂ ਜਾ ਸਕਦਾ ਉੱਥੇ। ਤੇ ਮੈਸੇਜ ਮੇਰਾ ਇਹੀ ਹੈ ਵੀ ਇਹ ਜਿਹੜੀ ਸਕੀਮ ਹੈ ਗੌਰਮੈਂਟ ਦੀ, ਇਹਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਉਠਾਓ।
ਸੋ ਕਹਿੰਦੇ ਹੈਗੇ ਮੋਹਣੀ mhant ਜੀ ਨੇ ਕਿਹਾ ਹੈਗਾ, ਜਦੋਂ ਕੰਮ ਹੁੰਦਾ ਇੱਧਰ ਤਾਂ ਕਿਉਂ ਭਟਕਣਾ ਇੱਧਰ ਉੱਧਰ। ਇਸ ਤਰ੍ਹਾਂ ਦੇ ਹੀ ਜਿਹੜੇ transgender ਹੈਗੇ, ਅੱਗੇ ਅਸੀਂ ਤੁਹਾਨੂੰ ਫਿਰ ਮਿਲਾਵਾਂਗੇ, ਮੋਹਣੀ ਜੀ ਦੇ ਹੀ ਥਰੂ ਮਿਲਾਵਾਂਗੇ ਔਰ ਉਹਨਾਂ ਨੇ ਆਪਣੇ ਆਪ ਨੂੰ ਕਿੰਨਾ ਕੁ ਡਿਵੈਲਪ ਕੀਤਾ ਹੈ, ਕਿੰਨਾ ਕੁ ਅੱਗੇ ਵਧੇ ਨੇ, ਕਿੰਨਾ ਕੁ ਸਕਿੱਲ ਆਪਣੇ ਅੰਦਰ ਲੈ ਕੇ ਆਏ ਨੇ, ਕਿੰਨੇ ਕੁ ਐਜੂਕੇਟ ਹੋ ਚੁੱਕੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅਸੀਂ ਇਸ ਪ੍ਰੋਗਰਾਮ ਨੂੰ ਦੁਬਾਰਾ ਦਿਖਾਵਾਂਗੇ। ਤੁਹਾਡੀ ਹੀ ਲਾਈਕ ਤੇ ਕਮੈਂਟ ਦੀ ਜਿਹੜੀ ਸਾਨੂੰ ਜ਼ਰੂਰਤ ਹੈਗੀ ਹੈ ਵੀ ਕਿਸ ਤਰ੍ਹਾਂ ਦਾ ਤੁਹਾਨੂੰ ਪ੍ਰੋਗਰਾਮ ਲੱਗਿਆ। ਤੁਸੀਂ ਦੇਖਦੇ ਰਹੋ ਸਾਡਾ ਪ੍ਰੋਗਰਾਮ।